ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਬਹੁਤ ਹੀ ਪਿਆਰੀ ਜੀ ਕਲੈਕਸ਼ਨ ਰਹੂਗੀ ਜੀ, ਬਰਬਰੀ ਦੇ ਪ੍ਰਿੰਟ ਸੂਟ ਰਹਿਣਗੇ। ਬਹੁਤ ਹੀ ਭੈਣਾਂ ਦੀ ਡਿਮਾਂਡ ਹੁੰਦੀ ਹੈ ਜੀ, ਬਰਬਰੀ ਦੇ ਪ੍ਰਿੰਟ ਸੂਟ ਲੈ ਕੇ ਆਓ। ਬਹੁਤ ਹੀ ਪਿਆਰੇ ਪਿਆਰੇ ਜਿਹੇ ਪ੍ਰਿੰਟ ਲੈ ਕੇ ਆਏ ਹਾਂ, ਜਲਦੀ ਜਲਦੀ ਭੈਣਾਂ ਸਿਲੈਕਟ ਕਰ ਲਿਓ ਜੀ। ਇਹ ਸੂਟ ਤੁਹਾਨੂੰ ਮੈਚਿੰਗ ਮਿਲਣਗੇ ਜੀ, ਤੇ ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਫੁੱਲ ਡਿਟੇਲ ਹੈ ਜਿਹੜੀ ਵੀਡੀਓ 'ਚ ਤੁਹਾਨੂੰ ਦੱਸੀ ਜਾਊਗੀ। ਪਲੀਜ਼ ਅਲੱਗ ਤੋਂ ਮੈਸੇਜ ਨਾ ਕਰਿਓ, ਇਹਨਾਂ ਦਾ ਪ੍ਰਾਈਸ ਵਗੈਰਾ ਸਾਰਿਆਂ ਦਾ ਦੱਸਿਆ ਹੁੰਦਾ। ਤੇ ਇੱਕ ਭੈਣਾਂ ਫੋਨ ਕਾਲ ਨਾ ਕਰਿਆ ਕਰੋ, ਕਿਉਂਕਿ ਫੋਨ ਕਾਲ ਤੇ ਕਿਤੇ ਨਾ ਕਿਤੇ ਅਸੀਂ ਜਵਾਬ 'ਚ ਜਿਹੜਾ ਨਹੀਂ ਦੇ ਪਾਉਂਦੇ, ਜਿਹੜੀ ਚੀਜ਼ ਤੁਸੀਂ ਡਿਮਾਂਡ ਰੱਖਦੇ ਹੋ ਉਹ ਚੀਜ਼ ਨਹੀਂ ਮਿਲ ਪਾਉਂਦੀ। ਪਰ ਹਨਾ ਜੇ ਤੁਸੀਂ WhatsApp ਤੇ ਸਾਨੂੰ ਮੈਸੇਜ ਕਰਦੇ ਹੋ, ਅਸੀਂ ਚਾਹੇ ਲੇਟ ਜਵਾਬ ਦਈਏ, ਅਸੀਂ ਉਹ ਚੀਜ਼ ਦਾ ਜਵਾਬ ਦਿੰਨੇ ਹੀ ਦਿੰਨੇ ਆ। ਹਾਂਜੀ, ਤੇ ਕੋਸ਼ਿਸ਼ ਕਰਿਓ ਵੀ ਤੁਸੀਂ ਵੱਧ ਤੋਂ ਵੱਧ ਸਾਨੂੰ ਮੈਸੇਜ ਹੀ ਕਰਿਆ ਕਰੋ। ਇਹ ਜੀ ਬਰਬਰੀ ਦਾ ਪ੍ਰਿੰਟ ਆ ਗਿਆ ਜੀ, ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਹੈ। ਇਹ ਆਪਾਂ ਰਾਇਲ ਬਲੂ 'ਚ ਵੀ ਲੈ ਕੇ ਆਏ ਸੀ ਪਹਿਲਾਂ, ਹੁਣ ਆਪਣੇ ਕੋਲ ਇਹ ਗ੍ਰੀਨ 'ਚ ਵੀ ਆਇਆ ਜੀ ਤੇ ਬਲੈਕ 'ਚ ਵੀ ਆਇਆ। ਜਿੰਨਾ ਭੈਣਾਂ ਨੂੰ ਸੂਟ ਚਾਹੀਦੇ ਨੇ ਉਹ ਸਿਲੈਕਟ ਕਰ ਸਕਦੇ ਨੇ ਇਹ ਪ੍ਰਿੰਟ ਸੂਟਾਂ 'ਚੋਂ। ਇਹ ਮੈਚਿੰਗ ਸੂਟ ਨੇ ਜੀ ਜਿਹੜੇ ਤੁਹਾਨੂੰ ਦਿਖਾ ਰਹੇ ਆ। ਇਹ ਨਾ ਆਪਣੇ ਮੈਚਿੰਗ ਸੂਟ ਰਹਿਣਗੇ ਜੀ। 1700 ਪ੍ਰਾਈਸ ਜਿਹੜਾ ਤੁਹਾਨੂੰ ਦੱਸਿਆ ਮੈਚਿੰਗ ਸੂਟਾਂ ਦਾ ਹੀ ਦੱਸਿਆ ਜੀ। ਇਹ ਆ ਗਿਆ ਜੀ ਇੱਕ ਹੋਰ ਬਲੈਕ ਕਲਰ, ਬਹੁਤ ਹੀ ਸੋਹਣਾ ਜਿਹਾ ਪ੍ਰਿੰਟ। ਇਹ ਦੇਖੋ ਤੁਸੀਂ, ਇਹਦਾ ਪ੍ਰਿੰਟ ਵੀ ਬਹੁਤ ਸੋਹਣਾ ਹੈ। ਤੁਸੀਂ ਹਨਾ ਬਲੈਕ ਮੈਚਿੰਗ, ਵੈਸੇ ਬੇਸ ਕਲਰ ਦੀ ਮੈਚਿੰਗ ਹੈ ਜਿਹੜੀ ਜ਼ਿਆਦਾ ਸੋਹਣੀ ਲੱਗਦੀ ਹੈ ਬਰਬਰੀ 'ਚ। ਵੈਸੇ ਹਨਾ ਪ੍ਰਿੰਟ ਸੂਟ ਨੇ ਜਿਹੜੇ ਬਰਬਰੀ 'ਚ ਜਿੰਨੇ ਵੀ ਪ੍ਰਿੰਟ ਆਏ ਨੇ ਬਹੁਤ ਹੀ ਸੋਹਣੇ ਆਏ ਨੇ। ਤੁਹਾਨੂੰ ਅਗਲਾ ਵੀ ਜਿਹੜਾ ਬਲੈਕ 'ਚ ਹੀ ਦਿਖਾਉਣੇ ਆ ਜੀ, ਇਹ ਵੀ ਬਲੈਕ 'ਚ ਪ੍ਰਿੰਟ ਹੈ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਆ। ਇਹ ਆਪਾਂ ਟਾਈ ਡਾਈ ਬਾਟਮ ਦੇ ਨਾਲ, ਟਾਈ ਡਾਈ ਦੁਪੱਟੇ ਦੇ ਨਾਲ ਬਣਾਏ ਆ ਸੂਟ, ਬਹੁਤ ਪਿਆਰੇ ਬਣੇ ਆ। ਬਾਕੀ ਮੈਚਿੰਗ ਵੀ ਤੁਸੀਂ ਲੈ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ। ਆਲ ਓਵਰ ਤੋਂ ਜ਼ਿਆਦਾ ਸੋਹਣੇ ਜਿਹੜੇ ਮੈਚਿੰਗ ਬਣਨਗੇ ਜੀ ਸੂਟ। ਇਹ ਦੇਖੋ ਤੁਸੀਂ, ਜਿਹੜੀਆਂ ਭੈਣਾਂ ਜਾਰਜਟ ਲਾਈਕ ਕਰਦੀਆਂ ਨੇ ਉਹਨਾਂ ਨੂੰ ਬਹੁਤ ਹੀ ਪਿਆਰੇ ਆਉਣ ਵਾਲੇ ਨੇ ਜੀ ਇਹ ਸੂਟ। ਇਹ ਆ ਗਏ ਜੀ, ਇਹ ਕਲਰ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਹੈ ਜੀ, ਤੇ ਇਹ ਵਾਲਾ ਆ ਗਿਆ ਜੀ ਇਹਦਾ ਪ੍ਰਿੰਟ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਆ। ਇਹਦੀ ਜਿਹੜੀ ਬਾਟਮ ਆ ਨੈਕਸਟ ਸੂਟ ਦੀ, ਇਹਦੀ ਜਿਹੜੀ ਬਾਟਮ ਇਹ ਆਪਾਂ ਨੇ ਰਾਇਲ ਬਲੂ ਲਾਈ ਹੈ ਪ੍ਰਿੰਟ ਨਾਲ ਦੀ ਸੇਮ, ਜਿਹੜੀ ਨਹੀਂ ਸੀ ਸੂਟ ਕਰ ਰਹੀ ਤਾਂ ਆਪਾਂ ਨੇ ਰਾਇਲ ਬਲੂ ਬਣਾਈ ਹੈ ਜੀ। ਇਹ ਦੇਖੋ ਤੁਸੀਂ, ਬਹੁਤ ਹੀ ਪਿਆਰੀ ਜੀ ਬਾਟਮ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ। ਇਹ ਦੇਖੋ ਤੁਸੀਂ, ਨਵਾਂ ਪ੍ਰਿੰਟ ਆਇਆ ਜੀ, ਬਿਲਕੁਲ ਲੇਟੈਸਟ ਜਿਹਾ ਪ੍ਰਿੰਟ ਆ। ਇਹ ਦੇਖੋ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਦੇਖੋ, ਇਹ ਵੀ ਕਾਫੀ ਡਿਮਾਂਡ 'ਚ ਰਿਹਾ ਜੀ ਪ੍ਰਿੰਟ। ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਨੇ। ਬਾਕੀ ਤੁਸੀਂ ਬੇਸ ਕਲਰ ਦੀ ਹੀ ਮੈਚਿੰਗ ਲਗਾਉਂਗੇ ਤਾਂ ਬਹੁਤ ਪਿਆਰੇ ਬਣਨ ਵਾਲੇ ਨੇ ਜੀ। ਅੱਗੇ ਗ੍ਰੀਨ ਕਲਰ ਦਾ ਸੂਟ ਆ ਗਿਆ ਜੀ। ਇਹ ਦੇਖੋ, ਇਹ ਵੀ ਪ੍ਰਿੰਟ ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ। ਇਹਨਾਂ ਨੂੰ ਤੁਸੀਂ ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ ਕਿਵੇਂ ਵੀ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ। ਸਾਡਾ WhatsApp number screen ਤੇ ਸ਼ੋ ਹੋ ਰਿਹਾ ਜੀ, 9915075978, ਉੱਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਜਿਹੜੀਆਂ ਭੈਣਾਂ ਨੇ ਗਰੁੱਪ 'ਚ ਐਡ ਹੋਣਾ, ਤੁਸੀਂ WhatsApp ਤੇ ਇੱਕ ਵਾਰ ਸਾਨੂੰ ਚਾਹੇ ਹੈਲੋ ਦਾ ਮੈਸੇਜ ਕਰ ਦਿਓ, ਉਹਨਾਂ ਕੋਲੇ ਲਿੰਕ ਆ ਜਾਊਗਾ ਜੀ WhatsApp group ਦਾ, ਤੁਸੀਂ ਉਹ ਜੁਆਇਨ ਕਰ ਸਕਦੇ ਹੋ। ਲੇਟੈਸਟ ਪ੍ਰਿੰਟ ਵੀਡੀਓ ਤੋਂ ਵੀ ਪਹਿਲਾਂ ਆਪਣੇ ਜਿਹੜੇ WhatsApp group 'ਚ ਆ ਜਾਂਦੇ ਨੇ ਜੀ, ਉੱਥੇ ਪਹਿਲੀਆਂ 'ਚ ਆਪਣੇ ਜਿਹੜੇ ਸੇਲ ਹੋ ਜਾਂਦੇ ਨੇ ਸੂਟ। ਤੁਸੀਂ ਵੀ ਸਾਡਾ ਗਰੁੱਪ ਜੁਆਇਨ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।